ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇਸ਼ ਦੇ ਇਤਿਹਾਸ ਦੀ ਥੋੜ੍ਹੀ ਜਿਹੀ ਗੱਲ ਕਰੀਏ ਤੇ ਪੂਰੇ ਹੀ ਦੇਸ਼ ਦੇ ਅੰਦਰ ਸਮਾਜ ਨੂੰ ਵਹਿਮਾਂ, ਭਰਮਾਂ, ਪਾਖੰਡਾਂ ਅਤੇ ਅਤਿਆਚਾਰਾਂ ਦਾ ਇੱਕ ਅਨੋਖੇ ਹੀ ਪੱਧਰ ਤੇ ਸਾਹਮਣਾ ਕਰਨਾ ਪੈ ਰਿਹਾ ਸੀ। ਜਗਤ ਦੇ ਵਿੱਚ ਹਾਲਾਂਕਿ ਬਹੁਤ ਸਾਰੇ ਐਸੇ ਮਹਾਂਪੁਰਖ ਹੋਏ, ਐਸੇ ਇਨਕਲਾਬੀ ਯੋਧੇ ਹੋਏ, ਜਿਨ੍ਹਾਂ ਨੇ ਆਪਣੇ ਆਪਣੇ ਸਮੇਂ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਨੂੰ ਭਰਮਾਂ ਪਖੰਡਾਂ ਦੇ ਵਿੱਚੋਂ ਜਗਾਇਆ ਜਾ ਸਕੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ, ਉਹਨਾਂ ਦੇ ਹੱਕਾਂ ਬਾਰੇ ਦੱਸਿਆ ਜਾ ਸਕੇ। ਪਰ ਫਿਰ ਵੀ ਕੋਈ ਇੰਨਾ ਵੱਡੇ ਪੱਧਰ ਤੇ ਸਮਾਜ ਨੂੰ ਜਾਗਰੂਕ ਨਹੀਂ ਕਰ ਸਕਿਆ ਜਿੰਨਾ ਕਿ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਹਿੱਸੇ ਦੇ ਵਿੱਚ ਆਇਆ। ਆਪ ਨੂੰ ਭਾਰਤ ਦੇ ਹਾਲਾਤ ਪਤਾ ਨੇ। ਮੈਂ ਬੇਨਤੀ ਕਰਾਂਗਾ, ਹਰ ਵਾਰ ਕਰਦਾ ਹੁੰਨਾ ਕਿ ਜੇ ਆਪ ਬੈਠੇ ਹੋ ਤਾਂ ਤੁਹਾਡਾ ਬੈਠਣਾ ਹੈ ਜਿਹੜਾ ਉਹ ਬੜਾ ਹੀ ਇਕਾਗਰ ਤੇ ਹਾਜ਼ਰ ਨਾਜ਼ਰ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੇ ਹਾਲਾਤ ਮੈਂ ਕਈ ਵਾਰ ਅੱਜ ਮਹਿਸੂਸ ਕਰਦਾ ਹੁੰਨਾ, ਥੋੜ੍ਹੀ ਜਿਹੀ ਸੋਸ਼ਲ ਮੀਡੀਆ ਦੀ ਗੱਲ ਮੈਂ ਨਾਲ ਲੈ ਲਵਾਂ, ਕਿਉਂਕਿ ਅਸੀਂ ਸਾਰੇ ਉੱਥੇ ਹੀ ਰਹਿੰਦੇ ਹਾਂ ਤੇ ਗੱਲ ਸੌਖੀ ਸਮਝ ਆ ਜਾਵੇ। ਭਾਰਤ ਦੇਸ਼ ਅੱਜ ਵੀ ਵਹਿਮਾਂ, ਭਰਮਾਂ, ਪਾਖੰਡਾਂ, ਧਰਮਾਂ, ਜਾਤਾਂ ਦੇ ਨਾਮ ਤੇ ਅੱਜ ਵੀ ਸਟਿਲ ਇੰਨਾ ਲੜ ਝਗੜ ਰਿਹਾ ਏ। ਆਪ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸਮਾਂ ਮਹਿਸੂਸ ਕਰਕੇ ਵੇਖੋ, ਉਦੋਂ ਹਾਲਾਤ ਕਿੱਦਾਂ ਦੇ ਹੋਣਗੇ। ਅੱਜ ਮੈਂ ਸਿੱਖਾਂ ਦੀ ਗੱਲ ਨਾਲ ਹੀ ਪਹਿਲਾਂ ਲੈ ਲਵਾਂ, ਕਿਉਂਕਿ ਕਿਸੇ ਮਹਾਨ ਵਿਦਵਾਨ ਨੇ ਇਹ ਬੜੀ ਪਿਆਰੀ ਗੱਲ ਕਹੀ ਸੀ, ਕਹਿੰਦੇ ਗੈਰ ਸਿੱਖ ਨੂੰ ਕੋਈ ਸਿੱਖਿਆ ਦੇਣੀ ਬੜੀ ਸੌਖੀ ਹੈ, ਕਿਉਂਕਿ ਉਹਨੂੰ ਗੁਰਬਾਣੀ ਦਾ ਸਿਧਾਂਤ ਨਹੀਂ ਪਤਾ, ਉਹ ਅਲੱਗ ਕਲਚਰ ਦਾ ਹੈ, ਅਲੱਗ ਧਰਮ ਦੇ ਨਾਲ ਸੰਬੰਧ ਰੱਖਦਾ ਹੈ, ਆਪਣੀ ਮਾਨਤਾ ਦੇ ਨਾਲ ਸੰਬੰਧ ਰੱਖਦਾ ਹੈ। ਪਰ ਅੱਜ ਸਿੱਖ ਹੋ ਕੇ ਸਿੱਖ ਨੂੰ ਸਮਝਾਉਣਾ ਬੜਾ ਮੁਸ਼ਕਿਲ ਹੈ। ਤੇ ਮੈਂ ਕੱਲ੍ਹ ਵੀ ਫਾਰਮ ਤੇ ਅਸੀਂ ਰਾਤ ਸਮਾਗਮ ਸੀ ਤੇ ਉੱਥੇ ਕਥਾ ਕੀਤੀ ਸੀ। ਮੈਂ ਬੇਨਤੀ ਕਰ ਰਿਹਾ ਸੀ ਕਿ ਜਦੋਂ ਇੰਡੀਆ ਦੇ ਵਿੱਚ ਕਿਤੇ ਵੀ ਕਥਾ ਕਰਨ ਦਾ ਮੌਕਾ ਮਿਲਿਆ, ਭਾਵੇਂ ਉਹ ਮੁੰਬਈ, ਭੋਪਾਲ, ਇੰਦੌਰ, ਇੰਨੀਆਂ ਥਾਵਾਂ ਤੇ, ਕਾਫੀ ਥਾਵਾਂ ਤੇ ਗਿਆ ਤੇ ਮੈਂ ਉੱਥੇ ਹਮੇਸ਼ਾ ਬਜ਼ੁਰਗ ਹੁੰਦੇ ਸੀ ਸਾਹਮਣੇ, ਬਜ਼ੁਰਗਾਂ ਦੇ ਸਾਹਮਣੇ ਕਥਾ ਕਰਨੀ ਤੇ ਮੈਂ ਮਹਿਸੂਸ ਕਰਦਾ ਸੀ ਕਿਤੇ ਐਸਾ ਵੀ ਸਮਾਂ ਆਵੇ ਜਦੋਂ ਸਾਹਮਣੇ ਨੌਜਵਾਨ ਲੜਕੇ ਲੜਕੀਆਂ ਬੈਠੇ ਹੋਣ ਤੇ ਕਥਾ ਕਰਨ ਦਾ ਮੌਕਾ ਮਿਲੇ। ਉਹ ਸਬੱਬ ਅੱਜ ਲੱਗਦਾ ਹੈ ਕਿ ਰੱਬ ਨੇ ਬਣਾ ਦਿੱਤਾ ਹੈ। ਤਾਂ ਉੱਥੇ ਹਮੇਸ਼ਾ ਬਜ਼ੁਰਗ ਹੁੰਦੇ ਸੀ, ਨੌਜਵਾਨਾਂ ਨੂੰ ਕਦੇ ਇਦਾਂ ਗੁਰਬਾਣੀ ਦੀਆਂ ਵਿਚਾਰਾਂ ਸਾਂਝੀਆਂ ਕਰਨ ਦਾ ਮੌਕਾ ਹੀ ਨਹੀਂ ਮਿਲਿਆ ਉਹਨਾਂ ਦੇ ਨਾਲ।
ਅੱਜ ਵੀ ਜੇ ਤੁਸੀਂ ਸੋਸ਼ਲ ਮੀਡੀਆ ਤੇ ਰਹਿੰਦੇ ਹੋ ਤਾਂ ਅੱਜ ਸਾਡੇ ਹੀ ਕਈ ਐਸੇ ਸਾਡੀ ਬਿਰਤੀ ਵਾਲੇ, ਸਾਡੇ ਪਹਿਰਾਵੇ ਵਾਲੇ, ਅਸੀਂ ਇੰਨਾ ਕੁ ਮੈਂਟਲੀ ਪੱਧਰ ਤੇ ਨੀਵੇਂ ਲੈਵਲ ਤੇ ਆ ਚੁੱਕੇ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਮਾਜ ਦੇ ਹਾਲਾਤਾਂ ਨੂੰ ਵੇਖਦੇ ਹੋਏ ਕੀ ਨਾਅਰਾ ਦਿੱਤਾ ਸੀ ਜੀ? ਏਕ ਪਿਤਾ ਏਕਸ ਕੇ ਹਮ ਬਾਰਿਕ। ਥੋੜ੍ਹੇ ਜਿਹੇ ਕਰੜੇ ਸ਼ਬਦ ਹੋਣਗੇ ਕਿਉਂਕਿ ਗੁਰਬਾਣੀ ਦਾ ਸਿਧਾਂਤ ਬਿਆਨ ਕਰਨਾ ਮੇਰੇ ਲਈ ਬੜਾ ਜ਼ਰੂਰੀ ਹੈ। ਆਪ ਸਾਰੇ ਸਾਹਮਣੇ ਬੈਠੇ ਹੋ, ਮੈਂ ਇਕੱਲਾ ਸਟੇਜ ਤੇ ਬੈਠਾ ਤੇ ਸਟੇਜ ਤੇ ਬੈਠਣ ਵਾਲੇ ਦੀ ਜ਼ਿੰਮੇਵਾਰੀ ਬੜੀ ਵੱਡੀ ਹੁੰਦੀ ਹੈ, ਕਿਉਂਕਿ ਆਪ ਦੇ ਕੋਲੇ ਸ਼ਾਇਦ ਓਨਾ ਟਾਈਮ ਨਾ ਹੋਵੇ, ਓਨਾ ਸਮਾਂ ਨਾ ਹੋਵੇ, ਆਪ ਗੁਰਬਾਣੀ ਦੇ ਇਤਿਹਾਸ, ਹਿਸਟਰੀ, ਗੁਰਬਾਣੀ ਦੀ ਵਿਆਖਿਆ ਨੂੰ ਪੜ੍ਹ ਸਕੋ। ਤੇ ਜਿਹੜਾ ਸੁਣਾ ਰਿਹਾ ਹੈ ਤੇ ਜੇ ਉਹ ਥੋੜ੍ਹਾ ਜਿਹਾ ਸਿਧਾਂਤ ਨੂੰ ਵਧੀਆ ਢੰਗ ਨਾਲ ਦੱਸ ਦੇਵੇ ਤਾਂ ਲੱਗਦਾ ਹੈ ਕਿ ਕਈ ਗੱਲਾਂ ਇੱਕ ਦਿਨ ਦੇ ਵਿੱਚ ਵੀ ਤੁਹਾਨੂੰ ਪ੍ਰਾਪਤ ਹੋ ਸਕਦੀਆਂ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਾਨੂੰ ਕੀ ਸੰਦੇਸ਼ ਦਿੱਤਾ ਸੀ? ਏਕ ਪਿਤਾ ਏਕਸ ਕੇ ਹਮ ਬਾਰਿਕ। ਪਰ ਅੱਜ ਮੈਂ ਜੋ ਸੋਸ਼ਲ ਮੀਡੀਆ ਤੇ ਇੱਕ ਅਲੱਗ ਹੀ ਲੜਾਈ ਵੇਖ ਰਿਹਾ। ਪਹਿਲਾਂ ਇਹ ਲੜਾਈ ਸੀ ਪੁਰਾਣੇ ਸਮੇਂ ਦੇ ਵਿੱਚ, ਅੱਜ ਇਹ ਲੜਾਈ ਸੋਸ਼ਲ ਮੀਡੀਆ ਤੇ ਆ ਗਈ ਹੈ। ਹਰ ਜਾਤੀ ਦਾ ਇਨਸਾਨ, ਹੁਣ ਇੱਥੇ ਆਪਣੇ ਆਪ ਨੂੰ ਪਿੱਛੇ ਨਾ ਹਟਾ ਲਿਓ, ਮਾਫ ਕਰਿਓ, ਆਪਣੇ ਮਨਾਂ ਵੱਲ ਝਾਤੀ ਮਾਰਿਓ। ਕਿਸੇ ਵੀ ਫਿਰਕੇ ਦੇ ਨਾਲ, ਕਿਸੇ ਵੀ ਜਾਤੀ ਦੇ ਨਾਲ ਸੰਬੰਧ ਰੱਖਣ ਵਾਲਾ ਇਨਸਾਨ ਆਪਣੇ ਆਪ ਨੂੰ ਮਹਾਨ ਬਣਾ ਰਿਹਾ ਹੈ ਕਿ ਸਾਡੀਆਂ ਸ਼ਹੀਦੀਆਂ ਜ਼ਿਆਦਾ ਸੀ, ਸਾਡੇ ਸ਼ਹੀਦ ਜ਼ਿਆਦਾ ਹੋਏ ਸੀ, ਅਸੀਂ ਸਿੱਖੀ ਵਿੱਚ ਮਹਾਨ ਹਾਂ। ਇਹ ਭੁੱਲ ਹੀ ਗਏ ਕਿ ਭਲਿਓ, ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਸੇ ਦੀ ਬਾਂਹ ਨਾ ਫੜਦੇ ਤਾਂ ਕੋਈ ਤੁਹਾਡਾ ਇਤਿਹਾਸ ਨਹੀਂ ਸੀ ਹੋਣਾ, ਕੋਈ ਤੁਹਾਡੀ ਹਿਸਟਰੀ ਨਹੀਂ ਸੀ ਹੋਣੀ। ਬੜੇ ਮਹਾਂਪੁਰਖ ਹੋਏ, ਪਰ ਇੰਨਾ ਤੁਹਾਡੇ ਲਈ ਕਿਸੇ ਨੇ ਕੀਤਾ ਹੀ ਕੁਝ ਨਹੀਂ। ਪਰ ਆਪ ਪਹਿਲਾਂ ਇਹ ਜਾਤ ਪਾਤ ਪਿੰਡਾਂ ਦੇ ਵਿੱਚ ਸੀ, ਸ਼ਹਿਰਾਂ ਦੇ ਵਿੱਚ ਸੀ, ਹੁਣ ਇਹ ਸੋਸ਼ਲ ਮੀਡੀਆ ਤੇ ਹੈ। ਲੋਕ ਉੱਥੇ ਵੀ ਇੱਕ ਦੂਜੇ ਤੇ ਸਾਬਿਤ ਕਰਨ ਲੱਗੇ ਹੋਏ ਨੇ ਕਿ ਅਸੀਂ ਮਹਾਨ ਹਾਂ ਜਾਤ ਕਰਕੇ। ਤੇ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦੇ ਰਹਿੰਦੇ ਹਾਂ। ਇਹ ਹੁਕਮਨਾਮਾ ਹੈ ਗੁਰਬਾਣੀ ਦਾ, ਏਕ ਪਿਤਾ ਏਕਸ ਕੇ ਹਮ ਬਾਰਿਕ। ਜੇ ਮੈਂ ਝੂਠ ਬੋਲ ਰਿਹਾ ਹੋਇਆ ਵੀਰੋ, ਤਾਂ ਮੈਂ ਕਈਆਂ ਤੋਂ ਵੱਡਾ ਹੋਵਾਂਗਾ, ਕਈਆਂ ਤੋਂ ਛੋਟਾ। ਕਥਾ ਤੋਂ ਬਾਅਦ ਮੈਨੂੰ ਕਹਿ ਦਿਓ, ਵੀਰੇ ਤੂੰ ਇੱਥੇ ਗਲਤ ਬੋਲਿਆ। ਸੋਸ਼ਲ ਮੀਡੀਆ ਤੇ ਵੀ ਇਹਨਾਂ ਗੱਲਾਂ ਦੀ ਲੜਾਈ ਝਗੜਾ ਚੱਲਦਾ ਹੈ। ਤਾਂ ਅਸੀਂ ਸਿੱਖ ਕਿੱਥੇ ਰਹਿ ਗਏ? ਅਸੀਂ ਗੁਰਬਾਣੀ ਨੂੰ ਪੜ੍ਹਨ ਸੁਣਨ ਵਾਲੇ ਕਿੱਥੇ ਰਹਿ ਗਏ? ਕਿਉਂਕਿ ਅੱਜ ਤੇ ਕਿਹੜਾ ਯੁੱਗ ਚੱਲ ਰਿਹਾ ਹੈ, ਇੰਨੀ ਤਰੱਕੀ ਕਰ ਰਹੇ ਨੇ ਦੇਸ਼, ਅਸੀਂ ਉਹੀ ਗੱਲਾਂ ਸਾਬਤ ਕਰਨ ਦੇ ਵਿੱਚ ਲੱਗੇ ਹੋਏ ਹਾਂ, ਆਹ ਸਾਡਾ ਸ਼ਹੀਦ ਸੀ। ਹੱਦ ਤੇ ਉਦੋਂ ਹੋ ਗਈ, ਦੁੱਖ ਤੇ ਉਦੋਂ ਹੋਇਆ ਜਦੋਂ ਪਹਿਲੀ ਵਾਰ ਇਦਾਂ ਦੀ ਵੀਡੀਓ ਜਾਂ ਗੱਲ ਮੇਰੇ ਸਾਹਮਣੇ ਆਈ ਸੀ। ਸ਼ਹੀਦਾਂ ਨੂੰ ਵੀ ਕਈ ਤਾਂ ਸਾਡੇ ਸਿੱਖ ਤਾਂ ਸ਼ਹੀਦ ਮੰਨਦੇ ਨੇ, ਕਹਿੰਦੇ ਇਹ ਸਾਡੀ ਜਾਤੀ ਦਾ ਹੈ। ਕਿਉਂ, ਦੂਜੀ ਜਾਤੀ ਦਾ ਸਿੱਖ ਮਹਾਨ ਨਹੀਂ ਹੈ? ਉਹਦੀ ਕੁਰਬਾਨੀ ਛੋਟੀ ਹੈ?
ਉਹਦਾ ਬਲੀਦਾਨ ਛੋਟਾ ਹੈ ਸਿੱਖੀ ਦੇ ਘਰ ਦੇ ਵਿੱਚ। ਇਹ ਮਾਨਸਿਕਤਾ ਦੀ ਗੱਲ ਕਰ ਰਿਹਾ ਮੈਂ, ਸੋਚ ਦਾ ਪੱਧਰ ਕਿੱਥੇ ਆ ਕੇ ਡਿੱਗ ਰਿਹਾ ਹੈ, ਅਸੀਂ ਇਹਨਾਂ ਗੱਲਾਂ ਵੱਲ ਜਾ ਨਹੀਂ ਰਹੇ। ਤੁਸੀਂ ਨੌਜਵਾਨ ਬੈਠੇ ਹੋ, ਮੈਂ ਤਾਂ ਸੋਸ਼ਲ ਮੀਡੀਆ ਦੀ ਗੱਲ ਕਰ ਰਿਹਾ ਕਿਉਂਕਿ ਅਸੀਂ ਸਾਰੇ ਵਰਤੋਂ ਕਰਦੇ ਹਾਂ। ਤੇ ਹੋ ਸਕਦਾ ਹੈ ਜੇ ਕਿਸੇ ਕੋਈ ਥੋੜਾ ਬਹੁਤਾ ਸ਼ਿਕਾਰ ਹੋਵੇਗਾ ਤਾਂ ਗੁਰੂ ਪਾਤਸ਼ਾਹ ਦੇ ਬਚਨ ਕਿਤੇ ਕੰਮ ਆ ਜਾਣ ਤੇ ਅਸੀਂ ਇਹਨਾਂ ਲੜਾਈ ਝਗੜਿਆਂ ਨਫ਼ਰਤ ਦੇ ਵਿੱਚੋਂ ਬਾਹਰ ਆ ਜਾਈਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਵੇਖਿਆ, ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਧ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸਮਾਂ ਸੀ, ਤਿੰਨ ਧਰਮ ਦੇ ਵੱਡੇ ਆਗੂ ਸੀ। ਪਹਿਲਾ ਬ੍ਰਾਹਮਣ, ਬ੍ਰਾਹਮਣ ਦਾ ਮਤਲਬ ਜਾਤ ਨਹੀਂ, ਜਿਹੜਾ ਪੁਜਾਰੀ ਵਹਿਮਾਂ ਭਰਮਾਂ ਵਿੱਚ ਪਾਉਂਦਾ ਹੈ, ਉਹ ਭਾਵੇਂ ਗੁਰਦੁਆਰੇ ਦਾ ਗ੍ਰੰਥੀ ਹੀ ਕਿਉਂ ਨਾ ਹੋਵੇ, ਉਹ ਵੀ ਪੁਜਾਰੀ ਹੈ, ਜੇ ਉਹ ਵਹਿਮਾਂ ਭਰਮਾਂ ਵਿੱਚ ਪਾ ਰਿਹਾ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ, ਇਹ ਜਿਹੜਾ ਬ੍ਰਾਹਮਣ ਨਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਨਾ ਤਾਂ ਜੋਗੀ ਨੂੰ ਕਿਸੇ ਗੱਲ ਦਾ ਪਤਾ ਹੈ, ਤੀਨੇ ਉਜਾੜੇ ਕਾ ਬੰਧ। ਕਹਿੰਦੇ ਇਹ ਤਿੰਨੇ ਹੀ ਉਜਾੜ ਰਹੇ ਨੇ ਸਮਾਜ ਨੂੰ। ਆਪ ਬੜੇ ਹੀ ਸੂਝਵਾਨ ਤੇ ਸਮਝਦਾਰ ਬੈਠੇ ਹੋ, ਕਿਉਂਕਿ ਵਿਦੇਸ਼ ਦੇ ਵਿੱਚ ਰਹਿ ਰਹੇ ਹੋ ਤੇ ਬੰਦਾ ਥੋੜਾ ਜਿਹਾ ਤੇ ਵੈਸੇ ਹੀ ਮੈਂਟਲੀ ਲੈਵਲ ਤੇ ਅਪ ਹੋ ਜਾਂਦਾ ਹੈ, ਸਮਝ ਲੈਵਲ ਦਾ ਫਰਕ ਪੈ ਜਾਂਦਾ ਹੈ। ਆਪ ਸਭ ਨੂੰ ਪਤਾ ਹੈ ਕਿ ਅੱਜ ਵੀ ਸਾਡੇ ਦੇਸ਼ ਵਿੱਚ ਕੀ ਚੱਲ ਰਿਹਾ ਹੈ, ਲੋਕ ਕਿੱਦਾਂ ਦੀ ਮੈਂਟੈਲਿਟੀ ਰੱਖਦੇ ਨੇ, ਕਿੱਦਾਂ ਜ਼ਿੰਦਗੀ ਜਿਉਂਦੇ ਨੇ ਤੇ ਕਿਹੜਾ ਪੱਧਰ ਹੈ, ਉਹ ਪੱਧਰ ਬਣ ਕਿਉਂ ਰਿਹਾ ਹੈ, ਇਹ ਸਾਨੂੰ ਵੀ ਪਤਾ ਹੈ ਕਿ ਅਸੀਂ ਕਈ ਗੱਲਾਂ ਚੋਂ ਉਭਰਨਾ ਹੀ ਨਹੀਂ ਚਾਹੁੰਦੇ। ਮੈਂ ਨਾਲ ਲੈ ਲਵਾਂ ਉਸ ਗੱਲ ਨੂੰ। ਗੁਰੂ ਪਾਤਸ਼ਾਹ ਕਹਿੰਦੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਕਹਿੰਦੇ, ਹੇ ਗਵਾਰ, ਹੇ ਪਾਗਲ, ਹੇ ਮੂਰਖ ਇਨਸਾਨ, ਜਾਤ ਦਾ ਅਹੰਕਾਰ ਨਾ ਕਰ। ਇਹ ਅਹੰਕਾਰ ਨੇ ਤੇ ਬੜੇ ਬੰਦੇ ਖਾ ਲਏ, ਬੜਿਆਂ ਨੂੰ ਖਾ ਗਿਆ ਇਹ ਹੰਕਾਰ। ਪਰ ਅੱਜ ਮੈਨੂੰ ਏਦਾਂ ਲੱਗਦਾ ਏ ਕਿ ਸਿੱਖ ਹੋਣ ਤੇ ਮਾਣ ਬਹੁਤ ਘੱਟ ਹੁੰਦਾ ਏ ਇਨਸਾਨ ਨੂੰ, ਪਰ ਥੋੜਾ ਜਿਹਾ ਜਾਤ ਦਾ ਨਾਮ ਹੋਵੇ, ਗਾਣਿਆਂ ਦੇ ਵਿੱਚ ਜਾਤ ਦਾ ਨਾਮ ਆ ਜਾਵੇ, ਹਾਸਾ ਤੇ ਇਸ ਗੱਲ ਤੇ ਆਉਂਦਾ ਏ, ਕੁਝ ਜਾਤਾਂ ਦੇ ਨਾਮ ਤੇ ਲਗਾਤਾਰ ਹੀ ਚੱਲ ਰਹੇ ਨੇ ਗਾਣਿਆਂ ਦੇ ਵਿੱਚ, ਕੁਝ ਧੱਕੇ ਦੇ ਨਾਲ ਵਾੜ-ਵਾੜ ਲਿਆਉਂਦੇ ਨੇ ਨਾਮ। ਹੁਣ ਅਸੀਂ ਵੀ ਜਾਤ ਦਾ ਨਾਮ ਵਿੱਚ ਲੈ ਕੇ ਆਈਏ ਕਿ ਇਹਦੇ ਨਾਲ ਮਸ਼ਹੂਰ ਹੋ ਜਾਣਾ, ਇਹਦੇ ਨਾਲ ਨਾਮ ਅੱਗੇ ਆ ਜਾਣਾ। ਏਦਾਂ ਕਿੱਦਾਂ ਗੁਰੂ ਪਾਤਸ਼ਾਹ ਕਹਿੰਦੇ ਸਟੇਟਸ ਉੱਚਾ ਹੋ ਜਾਵੇਗਾ ਜਾਤ ਕਰਕੇ, ਕੋਈ ਕਿੱਦਾਂ ਉੱਪਰਲੇ ਲੈਵਲ ਤੇ ਆ ਸਕਦਾ ਏ? ਪਰ ਮਾਫ ਕਰ ਦਿਓ, ਸਾਡੀ 95% ਲੋਕਾਂ ਦੀ ਸੋਚ ਏਦਾਂ ਦੀ ਹੀ ਹੈ, ਲੋਕ ਬਦਲ ਨਹੀਂ ਰਹੇ ਹਨ। ਇੱਕ ਪੰਕਤੀ ਹੋਰ ਬੋਲ ਕੇ ਫਿਰ ਮੈਂ ਸ਼ਬਦ ਤੇ ਆਉਣਾ ਹੈ। ਗੁਰਬਾਣੀ ਦੇ ਵਿੱਚ ਇੱਕ, ਸ਼ਾਇਦ ਤੁਸੀਂ ਇਹ ਕਦੇ ਪੰਕਤੀ ਪੜ੍ਹੀ ਹੋਵੇ, ਗੁਰੂ ਪਾਤਸ਼ਾਹ ਨੇ ਇੱਕ ਬੜਾ ਹੀ ਪਿਆਰਾ ਤੇ ਸੌਖਾ ਜਿਹਾ ਸੰਦੇਸ਼ ਦਿੱਤਾ ਹੈ। ਕਹਿੰਦੇ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੇਹ।
ਇਹ ਸ਼ਬਦ ਦੇ, ਇਸ ਪੰਕਤੀ ਦੀਆਂ ਅਰਥ ਬੜੇ ਹੀ ਸਿੱਧੇ ਸਾਦੇ ਨੇ। ਗੁਰੂ ਪਾਤਸ਼ਾਹ ਕਹਿੰਦੇ, ਜੋਤ ਜਾਣੋ, ਕਿਸੇ ਨੂੰ ਜਾਤ ਪੁੱਛਣੀ ਹੀ ਨਹੀਂ ਚਾਹੀਦੀ। ਇਹ ਪੰਕਤੀ ਪੜ੍ਹ ਲਈ ਜੀ ਆਪਾਂ ਅੱਜ? ਕਿਸੇ ਨੂੰ ਪਹਿਲਾਂ ਆਉਂਦੀ ਸੀ ਵੀ ਉਹ ਇਹ ਪੰਕਤੀ, ਜਾਣੋ ਜੋਤ? ਜੇ ਪੰਕਤੀ ਯਾਦ ਆ ਗਈ ਤਾਂ ਥੋੜ੍ਹਾ ਜਿਹਾ ਸਿਰ ਹਿਲਾ ਦਿਓ, ਮੈਨੂੰ ਪਤਾ ਲੱਗ ਜਾਣਾ। ਜਾਣੋ ਜੋਤ, ਨਾ ਪੁੱਛੋ ਜਾਤੀ, ਆਗੇ ਜਾਤ ਨਾਹੀ। ਕਿਸੇ ਨੂੰ ਪਤਾ ਸੀ ਜੀ ਇਸ ਪੰਕਤੀ ਬਾਰੇ ਪਹਿਲਾਂ? ਨਹੀਂ ਪਤਾ ਸੀ, ਕਿਸੇ ਨੇ ਸਿਰ ਨਹੀਂ ਹਿਲਾਇਆ। ਅੱਜ ਗੁਰੂ ਪਾਤਸ਼ਾਹ ਨੇ ਤੁਹਾਨੂੰ ਸਮਝਾ ਦਿੱਤਾ ਕਿ ਕਿਸੇ ਦੀ ਜਾਤ ਪੁੱਛਣੀ ਨਹੀਂ ਚਾਹੀਦੀ, ਕਿਉਂਕਿ ਅੱਗੇ ਕੋਈ ਜਾਤ ਪਾਤ ਨਹੀਂ ਹੈਗੀ, ਅੱਗੇ ਤੇ ਜੋਤ ਹੀ ਜਾਂਦੀ ਹੈ। ਪਰ ਸਾਡੇ ਪੰਜਾਬੀਆਂ ਦੀ ਇਹ ਸਭ ਤੋਂ ਵੱਡੀ ਆਦਤ ਹੈ, ਸਾਡੇ ਇੰਡੀਅਨ ਲੋਕਾਂ ਦੀ ਆਦਤ ਹੈ, ਇੰਡੀਅਨ ਲੋਕਾਂ ਦੀ, ਸਾਰੇ ਇਦਾਂ ਦੇ। ਬੰਦਾ ਜੇ ਕਿਸੇ ਫੀਲਡ ਦੇ ਵਿੱਚ ਮਸ਼ਹੂਰ ਹੋ ਜਾਏ, ਕਬੱਡੀ ਦੇ ਵਿੱਚ, ਕਿਸੇ ਕ੍ਰਿਕਟ ਦੇ ਵਿੱਚ, ਪਾਇਲਟ ਬਣ ਜਾਏ, ਦੇਸ਼ ਦਾ ਕੋਈ ਅਹੁਦੇਦਾਰ ਬਣ ਜਾਏ, ਲੋਕ ਮਾਣ ਵੀ ਤਾਂ ਕਰਨਗੇ, ਪਹਿਲਾਂ ਸਰਨੇਮ ਪੁੱਛਣਗੇ, ਭਾਈ ਤੁਹਾਡਾ ਸਰਨੇਮ ਕੀ ਹੈ? ਕਿਉਂ? ਉਦਾਂ ਹੀ ਜਾਣਨਾ ਚਾਹੁੰਦੇ ਨੇ। ਨਾ, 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 ਉਦਾਂ ਨਹੀਂ ਜਾਣਨਾ ਚਾਹੁੰਦੇ। ਪਤਾ ਲੱਗ ਜਾਏ ਕਿਹੜੀ ਜਾਤ ਦਾ, ਫਿਰ ਮਾਣ ਕਰਾਂਗੇ ਕਿ ਸਾਡੀ ਜਾਤ ਦਾ ਹੈ। ਮੈਂ ਗਲਤ ਬੋਲ ਰਿਹਾ ਜੀ? ਨਾ। ਸਾਡੀ ਸੋਚ ਇਦਾਂ ਦੀ ਬਣ ਗਈ। ਕਿਸੇ ਫੀਲਡ ਦੇ ਵਿੱਚ ਵੀ ਤਾਂ ਬੰਦੇ ਤੇ ਮਾਣ ਕਰਨਗੇ ਕਿ ਜੇ ਸਾਡੀ ਜਾਤ ਦਾ ਹੋਇਆ ਤਾਂ ਤਾਂ ਮਾਣ ਹੈ, ਨਹੀਂ ਤੇ ਕੋਈ ਮਾਣ ਨਹੀਂ। ਕਿੱਦਾਂ ਦੀ ਸੋਚ ਹੈ? ਤਾਂ ਗੁਰੂ ਪਾਤਸ਼ਾਹ ਸਾਨੂੰ ਸਮਝਾਉਣਾ ਚਾਹੁੰਦੇ ਨੇ, ਜਾਣੋ ਜੋਤ, ਭਾਈ ਜਾਤ ਨਾ ਪੁੱਛਿਆ ਕਰੋ। ਪਰ ਆਪਾਂ ਕੀ ਕਰਦੇ ਹਾਂ? ਮੈਂ ਨਾ ਅੱਗੇ ਲੈ ਜਾਵਾਂ ਗੱਲ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਆਪਣੇ ਆਨੰਦ ਕਾਰਜ ਹੁੰਦੇ ਨੇ, ਸਿੱਖਾਂ ਦੇ ਤਾਂ ਹੁੰਦੇ ਹੀ ਨੇ, ਕਿਉਂਕਿ ਮੈਂ ਪੰਜਾਬ ਵਿੱਚ ਕਥਾਵਾਚਕ ਦੀ ਡਿਊਟੀ ਕੀਤੀ ਹੈ। ਹਿੰਦੂ ਫੈਮਿਲੀਜ਼ ਵੀ ਹੁਣ ਤੇ ਲਾਵਾਂ ਲੈਣੀਆਂ ਪਸੰਦ ਕਰਦੇ ਨੇ ਬੜੀਆਂ, ਬਹੁਤ ਜ਼ਿਆਦਾ, ਘੱਟ ਨਹੀਂ। ਹੁਣ ਤੇ ਬਹੁਤ ਦੂਰੋਂ ਦੂਰੋਂ ਆ ਕੇ ਮੈਂ ਵੇਖਿਆ, ਹਿੰਦੂ ਫੈਮਿਲੀਜ਼ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਆਨੰਦ ਕਾਰਜ ਕਰਨਾ ਪਸੰਦ ਕਰਦੇ ਨੇ। ਪਰ ਹੁਣ ਗੁਰੂ ਪਾਤਸ਼ਾਹ ਨੇ ਅੱਜ ਸਮਝਾ ਦਿੱਤਾ ਕਿ ਜਾਤ ਨਹੀਂ ਪੁੱਛਣੀ ਅੱਜ ਤੋਂ ਬਾਅਦ। ਤੇ ਜਦੋਂ ਕੱਲ੍ਹ ਆਨੰਦ ਕਾਰਜ ਹੋਣੇ ਨੇ, ਭੈਣੋ ਸਮਝ ਰਹੇ ਹੋ ਨਾ ਕਿਹੜੇ ਲੈਵਲ ਤੇ ਅਸੀਂ ਜ਼ਿੰਦਗੀ ਜਿਉ ਰਹੇ ਹਾਂ? ਹਜੇ ਇੰਡੀਅਨ ਲੋਕ, ਸਾਡੀ ਮੈਂਟੈਲਿਟੀ ਕਿੱਥੇ ਹੈ ਹਲੇ? ਆਹ ਦੇਸ਼ਾਂ ਵਿੱਚ ਵੀ ਆ ਕੇ ਜੇ ਆਪਣੀ ਸੋਚ ਨਹੀਂ ਨਾ ਬਦਲ ਰਹੀ, ਫਿਰ ਤੇ ਬਦਲਣੀ ਹੀ ਨਹੀਂ, ਫਿਰ ਤੇ ਮਰਾਂਗੇ ਸਿੱਧੇ ਬਸ। ਤਾਂ ਜਦੋਂ ਹਲੇ ਤੇ ਆਨੰਦ ਕਾਰਜ ਹੋਣੇ ਨੇ, ਉਦੋਂ ਤੇ ਪਹਿਲਾਂ ਇਹ ਰੌਲੇ ਪੌਲੇ ਪੈ ਜਾਂਦੇ ਨੇ। ਇਹ ਸਾਡੇ ਵੱਡਿਆਂ ਦੀ ਵੀ ਸੋਚ ਨਹੀਂ ਬਦਲਦੀ ਕਿ ਵੱਡੇ ਵੀ ਆਪਣੇ ਬੇਟੀਆਂ ਨੂੰ, ਆਪਣੇ ਸੁਪੁੱਤਰਾਂ ਨੂੰ ਇਹ ਅਲਾਓ ਹੀ ਨਹੀਂ ਕਰਦੇ ਕਿ ਪੁੱਤਰ, ਇਨਸਾਨ ਚੰਗਾ ਹੋਵੇ, ਇਨਸਾਨ ਮਿਹਨਤੀ ਹੋਵੇ, ਲੜਕਾ ਮਿਹਨਤੀ ਹੋਵੇ, ਲੜਕੀ ਮਿਹਨਤੀ ਹੋਵੇ, ਚੰਗਾ ਜੀਵਨ ਸਾਥੀ ਜਿੱਥੇ ਮਿਲ ਜਾਏ ਉੱਥੇ ਆਨੰਦ ਕਾਰਜ ਕਰਵਾ ਲਓ, ਜਾਤ ਪਾਤ ਦਾ ਕੋਈ ਰੌਲਾ ਨਹੀਂ।
ਪਰ ਹਾਂ, ਮੈਂ ਮਰਿਆਦਾ ਦੀ ਗੱਲ ਥੋੜ੍ਹੀ ਜਿਹੀ ਕਰ ਦੇਵਾਂ। ਗੁਰੂ ਦੀ ਮਰਿਆਦਾ ਦੇ ਅਨੁਸਾਰ ਜੇ ਸਿੱਖ ਕਿਸੇ ਨਾਲ ਵਿਆਹ ਕਰਵਾ ਰਿਹਾ ਹੈ ਤਾਂ ਸਾਹਮਣੇ ਵਾਲਾ ਜਾਤ ਕੋਈ ਵੀ ਹੋਵੇ, ਪਰ ਉਹ ਸਿੱਖ ਹੋਣਾ ਚਾਹੀਦਾ ਹੈ, ਉਹ ਸਾਬਤ ਸੂਰਤ ਹੋਣਾ ਚਾਹੀਦਾ ਹੈ। ਉਹ ਪਰ ਮਰਿਆਦਾ ਦੀ ਗੱਲ ਹੈ। ਪਰ ਮੈਂ ਦੁਬਾਰਾ ਉਹ ਪੰਕਤੀ ਬੋਲ ਕੇ ਅੱਗੇ ਵਧ ਜਾਵਾਂ। ਅਸੀਂ ਜਾਤ ਫਿਰ ਵੀ ਪੁੱਛਾਂਗੇ, ਕਿਹੜੀ ਜਾਤ ਹੈ ਜੀ? ਕਿਉਂਕਿ ਇੰਨੇ ਬਿਨਾਂ ਅੰਦਰ ਉਹ ਸੈਟੀਸਫਾਈ ਨਹੀਂ ਹੋਣਾ ਅੰਦਰ ਨੇ ਕਿ ਕਿਤੇ ਪਤਾ ਨਹੀਂ ਕਿਹੜੀ ਜਾਤ ਹੈ, ਕੀ ਹੈ। ਤੇ ਅਸੀਂ ਨੀਵਾਂ ਵਿਖਾਉਣਾ ਚਾਹੁੰਦੇ ਹਾਂ ਦੂਜੇ ਇਨਸਾਨ ਨੂੰ ਕਿ ਨਹੀਂ, ਤੁਸੀਂ ਨੀਵੇਂ ਹੋ। ਤੇ ਪੰਜਾਬੀਆਂ ਜਾਂ ਇੰਡੀਅਨ ਲੋਕਾਂ ਵਿੱਚ ਵੈਸੇ ਵੀ ਇਦਾਂ ਦੀ ਸੋਚ ਹੈ, ਜਦੋਂ ਚਾਰ ਬੰਦੇ ਲੜ ਪੈਣ, ਗੱਲ ਭਾਵੇਂ ਘਰੇਲੂ ਹੋਵੇ, ਲਿਆ ਕੇ ਜਾਤੀਆਂ ਤੇ ਖੜ੍ਹੀ ਕਰ ਲੈਣਗੇ। ਤੁਹਾਡੀ ਜਾਤ ਹੀ ਇਦਾਂ ਦੀ ਹੈ, ਤੁਸੀਂ ਲੋਕ ਹੀ ਇਦਾਂ ਦੇ ਹੋ। ਉਹ ਉੱਥੇ ਲੈ ਜਾਣਗੇ ਗੱਲ। ਮੈਂਟੈਲਿਟੀ ਕਿੱਦਾਂ ਦੀ ਹੈ? ਤਾਂ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਪ੍ਰਕਾਸ਼ ਪੁਰਬ, ਪਹਿਲੇ ਪ੍ਰਕਾਸ਼ ਪੁਰਬ ਨੂੰ ਮਨਾ ਰਹੇ ਹਾਂ, ਤਾਂ ਕਰਕੇ ਜੇ ਮੈਂ ਸਿਧਾਂਤ ਬਿਆਨ ਨਾ ਕੀਤਾ ਤਾਂ ਫਿਰ ਮੇਰੇ ਕਥਾ ਕਰਨ ਦਾ ਵੀ ਕੋਈ ਲਾਭ ਨਹੀਂ। ਜੇ ਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਜਾਤ ਨਹੀਂ ਪੁੱਛਣੀ, ਪਰ ਜੇ ਤੁਸੀਂ ਅੱਜ ਤੋਂ ਬਾਅਦ ਵੀ ਪੁੱਛਦੇ ਹੋ ਤਾਂ ਇਸ ਦਾ ਅਰਥ ਤੁਸੀਂ ਕਥਾ ਸੁਣ ਲਈ ਸੀ, ਅਰਥ ਸਮਝ ਆ ਗਏ ਸੀ, ਪਰ ਅਸੀਂ ਮੰਨਣਾ ਨਹੀਂ ਚਾਹੁੰਦੇ, ਅਸੀਂ ਜਿਉਣਾ ਨਹੀਂ ਚਾਹੁੰਦੇ ਗੁਰਬਾਣੀ ਨੂੰ। ਆਹ ਦੇਸ਼ਾਂ ਦੇ ਵਿੱਚ ਮੈਨੂੰ ਲੱਗਦਾ ਇਦਾਂ ਦਾ ਕੋਈ ਝਗੜਾ ਨਹੀਂ ਹੈਗਾ, ਇਸੇ ਕਰਕੇ ਇਹ ਦੇਸ਼ ਬੜੇ ਸੋਹਣੇ ਨੇ, ਬਾਹਰਲੀਆਂ ਕੰਟਰੀਜ਼ ਸੋਹਣੀਆਂ ਨੇ, ਆਪਣੀ ਜ਼ਿੰਦਗੀ ਵਧੀਆ ਜਿਉਂਦੇ ਨੇ। ਤੇ ਅਸੀਂ ਅਜੇ ਵੀ ਉਹ 500 ਪੁਰਾਣੀਆਂ ਗੱਲਾਂ ਹੀ ਲੜਦੇ ਫਿਰਦੇ ਪਏ ਆ, ਤਾਂ ਕਰਕੇ ਸਾਡੀ ਜ਼ਿੰਦਗੀ ਪਰੇਸ਼ਾਨੀ ਦੇ ਵਿੱਚ ਹੈ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜੋ ਸਾਨੂੰ ਸਮਝਾਇਆ, ਏਕ ਪਿਤਾ ਏਕਸ ਕੇ ਹਮ ਬਾਰਿਕ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਹੜੀ ਬਾਣੀ ਉਚਾਰੀ, ਉਹ ਆਪ ਆਪਣੀ ਪੋਥੀ ਦੇ ਵਿੱਚ ਲਿਖਦੇ ਸੀ ਅਤੇ ਜਿਹੜੀ ਬਾਣੀ ਫਿਰ ਅਗਾਂਹ ਗੁਰੂ ਉਚਾਰਦੇ ਗਏ, ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਕੋਲ ਆ ਗਈ। ਮੈਂ ਸੰਖੇਪ ਦੇ ਵਿੱਚ ਇਤਿਹਾਸ ਕਹਿ ਕੇ ਫਤਿਹ ਬੁਲਾ ਦੇਵਾਂਗਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲੇ ਜਦੋਂ ਬਾਣੀ ਆਈ, 15 ਭਗਤ ਸਾਹਿਬਾਨ, 11 ਭੱਟ ਸਾਹਿਬਾਨ, ਤਿੰਨ ਗੁਰਸਿੱਖ। ਕੁੱਲ ਯਾਦ ਰੱਖਿਓ ਵੀਰੇ, 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਭੁਲੇਖਾ ਨਾ ਖਾਇਓ। ਕਈ ਵਾਰ ਭਾਈ ਮਰਦਾਨਾ ਜੀ ਦੇ ਨਾਮ ਤੇ ਭੁਲੇਖਾ ਪੈ ਜਾਂਦਾ ਹੈ, ਪਰ ਭਾਈ ਮਰਦਾਨਾ ਜੀ ਦੇ ਨਾਮ ਹੇਠ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਉਹਨਾਂ ਦੀ ਯਾਰੀ, ਉਹਨਾਂ ਦਾ ਪਿਆਰ ਇਦਾਂ ਦਾ ਸੀ ਕਿ ਉਹਨਾਂ ਦੇ ਨਾਮ ਹੇਠ ਉਹਨਾਂ ਨੇ ਸ਼ਲੋਕ ਦਰਜ ਕੀਤੇ ਸੀ, ਪਰ ਉਹ ਭਾਈ ਮਰਦਾਨਾ ਜੀ ਦੀ ਬਾਣੀ ਨਹੀਂ ਹਨ। ਕਈ ਵਾਰ ਭੁਲੇਖਾ ਪੈ ਜਾਂਦਾ ਹੈ, ਕਈ ਸਮਝਦੇ ਨੇ 36 ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਪਰ ਨਹੀਂ, 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਤਾਂ ਇਸ ਗੱਲ ਦਾ ਵੀ ਆਪ ਧਿਆਨ ਰੱਖਿਓ। ਹੁਣ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲੇ ਇਹ ਸਾਰੀ ਬਾਣੀ ਆ ਜਾਂਦੀ ਹੈ, ਤਾਂ ਆਪ ਤੁਹਾਡਾ ਇਹ ਵਿਸ਼ਾ ਨਹੀਂ ਹੈ। ਆਪ ਇੱਥੇ ਮਿਹਨਤ ਕਰਨ ਆਏ ਹੋ, ਕਿਰਤ ਕਰਨ ਆਏ ਹੋ, ਆਪਾਂ ਤੁਹਾਨੂੰ ਇਹ ਗੱਲਾਂ ਤੋਂ ਕੀ ਲੈਣਾ ਹੈ, ਕਿਉਂਕਿ ਤੁਹਾਡੀ ਇਹ ਲਾਈਨ ਨਹੀਂ ਹੈ। ਪਰ ਤੁਹਾਡੇ ਨਾਲ ਸਾਂਝਾ ਕਰਨਾ ਮੈਨੂੰ ਲੱਗਦਾ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਗ੍ਰੰਥ ਦੇ ਰੂਪ ਦੇ ਵਿੱਚ ਸਮਾਜ ਦੇ ਸਾਹਮਣੇ ਲਿਆਉਣੀ ਬੜੀ ਜ਼ਰੂਰੀ ਸੀ, ਕਿਉਂਕਿ ਸਮੇਂ ਦੀਆਂ ਸਰਕਾਰਾਂ ਅੱਜ ਵੀ ਇਹ ਚਾਹੁੰਦੀਆਂ ਨੇ ਸਿੱਖਾਂ ਦੇ ਗ੍ਰੰਥਾਂ ਦੇ ਵਿੱਚ, ਸਿੱਖਾਂ ਦੇ ਇਤਿਹਾਸ ਦੇ ਵਿੱਚ, ਸਿੱਖਾਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਮਿਥਿਹਾਸ ਲਿਆ ਕੇ ਵਾੜ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਗੁਰੂ ਦੇ ਸਿਧਾਂਤ ਨੂੰ ਭੁੱਲ ਜਾਣ, ਇਹਨਾਂ ਦੀ ਜ਼ਬਾਨੀ ਗੁਰੂ ਦੇ ਨਾਲੋਂ ਟੁੱਟ ਜਾਵੇ, ਤਾਂ ਫਿਰ ਇਹ ਗੁਰੂ ਦੇ ਸਿਧਾਂਤ ਤੋਂ ਬਿਲਕੁਲ ਦੂਰ ਹੋ ਜਾਣਗੇ।
ਮੈਂ ਰਾਤ ਵੀ ਇਹ ਘਟਨਾ ਸਾਂਝੀ ਕੀਤੀ ਸੀ, ਹੁਣ ਵੀ ਕਰ ਦੇਵਾਂ। ਮਹਾਤਮਾ ਬੁੱਧ ਜੀ ਹੋਏ ਨੇ, ਉਦਾਹਰਨ ਦੇ ਤੌਰ ਤੇ ਉਹਨਾਂ ਦੀ ਗੱਲ ਕਰ ਰਿਹਾ। ਉਹਨਾਂ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ ਸੀ। ਜੇ ਕੋਈ ਵੀਰ ਭੈਣ ਹਿੰਦੂ ਫੈਮਿਲੀ ਨਾਲ ਸੰਬੰਧਿਤ ਬੈਠਾ ਹੈ ਜਾਂ ਕੋਈ ਜਿਹੜਾ ਮੂਰਤੀ ਪੂਜਾ ਕਰਦਾ ਹੈ, ਉਹ ਕਰ ਸਕਦਾ ਹੈ, ਪਰ ਆਪ ਨੂੰ ਇਹ ਵੀ ਖੁੱਲ੍ਹੇ ਦਰਜੇ ਦੇ ਨਾਲ, ਖੁੱਲ੍ਹੇ ਦਿਲ ਦੇ ਨਾਲ ਇਹ ਗੱਲ ਸੁਣਨੀ ਪੈਣੀ ਹੈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਮੂਰਤੀ ਪੂਜਾ ਨੂੰ ਨਹੀਂ ਮੰਨਦੀ। ਜੇ ਤੁਸੀਂ ਮੰਨਦੇ ਹੋ, ਤੁਹਾਡੀ ਆਪਣੀ ਆਸਥਾ ਹੈ, ਤੁਸੀਂ ਮੰਨ ਸਕਦੇ ਹੋ, ਕਿਉਂਕਿ ਤੁਸੀਂ ਉਸ ਫੈਮਿਲੀ 'ਚ ਪੈਦਾ ਹੋਏ ਹੋ, ਤੁਹਾਡਾ ਕਲਚਰ ਅਲੱਗ ਹੈ। ਪਰ ਗੁਰੂ ਦੀ ਬਾਣੀ ਦਾ ਸਿਧਾਂਤ ਮੈਂ ਜੋ ਬਿਆਨ ਕਰਦਾ, ਉਹ ਆਪ ਨੂੰ ਪਤਾ ਹੋਣਾ ਚਾਹੀਦਾ ਹੈ। ਮਹਾਤਮਾ ਬੁੱਧ ਜੀ ਨੇ ਵੀ ਆਪਣੇ ਸਮੇਂ ਦੇ ਵਿੱਚ ਇਦਾਂ ਦੇ ਵਹਿਮਾਂ ਭਰਮਾਂ ਦਾ ਖੰਡਨ ਕੀਤਾ, ਪਰ ਸਾਡੇ ਦੇਸ਼ ਨੇ ਕੀ ਕੀਤਾ, ਸਾਡੇ ਦੇਸ਼ ਦੇ ਚਾਲਬਾਜ਼ ਰਾਜਨੀਤਿਕਾਂ ਨੇ ਕੀ ਕੀਤਾ? ਮਹਾਤਮਾ ਬੁੱਧ ਦੀ ਹੀ ਮੂਰਤੀ ਬਣਾ ਕੇ ਸਥਾਪਿਤ ਕਰ ਦਿੱਤਾ, ਉਹਨੂੰ ਵੀ ਮੂਰਤੀ ਪੂਜਕ ਸਾਬਤ ਕਰ ਦਿੱਤਾ ਕਿ ਇਹ ਵੀ ਮੂਰਤੀ ਪੂਜਕ ਹੀ ਸਨ, ਇਹ ਵੀ ਭਰਮਾਂ ਦੇ ਵਿੱਚ ਪਏ ਹੋਏ ਸਨ। ਇਸੇ ਹੀ ਤਰ੍ਹਾਂ ਕਈ ਵਾਰ ਅੱਜ ਵੀ ਸਾਡੇ ਘਰਾਂ ਦੇ ਵਿੱਚ ਕਈ ਵਾਰ ਅਸੀਂ ਫੋਟੋਆਂ ਨੂੰ ਬਹੁਤ ਮਾਨਤਾ ਦਿੰਦੇ ਹਾਂ। ਮਾਫ ਕਰ ਦਿਓ, ਆਪ ਨੂੰ ਬੁਰੀ ਲੱਗੇਗੀ ਹਰ ਗੱਲ, ਹੋ ਸਕਦਾ ਹੈ ਕਿ ਇਹ ਫੋਟੋਆਂ ਨੂੰ ਵੀ ਹੁਣ ਤੇ ਨਿੰਦੀ ਜਾਂਦੇ। ਨਹੀਂ, ਮੈਂ ਨਹੀਂ ਕਹਿ ਰਿਹਾ, ਗੁਰੂ ਦਾ ਸ਼ਬਦ ਨਹੀਂ ਮੰਨਦਾ, ਗੁਰਬਾਣੀ ਨਹੀਂ ਮੰਨਦੀ ਫੋਟੋਆਂ ਨੂੰ। ਮੇਰੀ ਕੀ ਔਕਾਤ ਹੈ ਮੈਂ ਫੋਟੋਆਂ ਬਾਰੇ ਬੋਲਾਂ? ਗੁਰੂ ਦੀ ਬਾਣੀ ਸਿਰਫ ਗੁਰੂ ਦੇ ਸ਼ਬਦ ਨੂੰ ਮੰਨਦੀ ਹੈ। ਉਹ ਫੋਟੋਆਂ ਕਾਲਪਨਿਕ ਨੇ, ਬਣਾਈਆਂ ਗਈਆਂ ਨੇ। ਪਰ ਆਪਾਂ ਚਲੋ ਫਿਰ ਵੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਹੈ, ਭਾਵੇਂ ਕੋਈ ਵੀ ਹੈ, ਸਾਡੀ ਆਸਥਾ ਇੰਨੀ ਹੈ, ਅਸੀਂ ਉਹਨੂੰ ਵੀ ਰੱਖਣਾ ਚਾਹੁੰਦੇ ਹਾਂ, ਅਸੀਂ ਉਹਨੂੰ ਸੁੱਟ ਨਹੀਂ ਸਕਦੇ। ਇਹ ਸਾਡੀ ਭਾਵਨਾ ਹੈ, ਸਾਡੀ ਸ਼ਰਧਾ ਹੈ। ਪਰ ਕਿਤੇ ਸ਼ਰਧਾ ਦੇ ਵਿੱਚ ਇਹ ਨਾ ਭੁੱਲ ਜਾਇਓ ਕਿ ਕੱਲ੍ਹ ਸਾਡੇ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਮੂਰਤੀਆਂ ਬਣ ਕੇ ਆ ਜਾਣ ਤੇ ਅਸੀਂ ਕਹੀਏ ਜੀ ਇਹ ਤੇ ਕੋਈ ਨਾ ਛੋਟੀ ਜਿਹੀ ਮੂਰਤ ਹੈ, ਤੇ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਿਧਾਂਤ ਨੂੰ ਭੁੱਲ ਜਾਈਏ, ਅਸੀਂ ਵੀ ਮੂਰਤੀ ਪੂਜਕ ਬਣ ਜਾਈਏ, ਅਸੀਂ ਵੀ ਵਹਿਮਾਂ ਭਰਮਾਂ ਵਿੱਚ ਪੈ ਜਾਈਏ, ਤਾਂ ਫਿਰ ਆਹ ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਦਾ ਕੋਈ ਬਹੁਤਾ ਲਾਭ ਨਹੀਂ ਹੋਣਾ। ਤੁਸੀਂ ਆਪਣੀ ਕਿਰਤ ਕਰ ਰਹੇ ਹੋ, ਪਰ ਕਿਰਤ ਦੇ ਨਾਲ ਨਾਲ ਤੁਹਾਡਾ ਸਿਧਾਂਤ ਦੇ ਨਾਲ ਜੁੜੇ ਰਹਿਣਾ ਬੜਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਹੋਵੇਗਾ ਹੀ ਇਹ, ਅਸੀਂ ਸਾਡੇ ਸਿਧਾਂਤ ਨਾਲੋਂ ਟੁੱਟ ਜਾਵਾਂਗੇ, ਫਿਰ ਗੁਰਬਾਣੀ ਕਿਹਨੇ ਸੁਣਨੀ ਹੈ? ਗੁਰਬਾਣੀ ਦਾ ਸਿਧਾਂਤ ਕਿਹਨੂੰ ਪਤਾ ਹੋਣਾ ਹੈ? ਤੇ ਸਾਡੇ ਵਰਗੇ ਕਥਾਵਾਚਕ ਥੋੜ੍ਹਾ ਬਹੁਤਾ ਰੌਲਾ ਪਾਉਂਦੇ ਰਹਿ ਜਾਣਗੇ। ਤਾਂ ਗੁਰੂ ਪਾਤਸ਼ਾਹ ਦੇ ਇਸ ਸਿਧਾਂਤ ਨੂੰ ਪਕੜ ਦੇ ਵਿੱਚ ਰੱਖਣਾ ਬੜਾ ਜ਼ਰੂਰੀ ਹੈ। ਮੈਂ ਪੰਕਤੀ ਤੇ ਆ ਜਾਵਾਂ, ਜੋ ਅੱਜ ਦਾ ਸ਼ਬਦ ਹੈ, ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ। ਕਹਿੰਦੇ ਮੈਂ ਬੜੇ ਭਾਗਾਂ ਵਾਲਾ ਹਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਇਹ ਸ਼ਬਦ ਹੈ, ਜਿਨ੍ਹਾਂ ਨੇ ਬਿਆਨ ਕੀਤਾ। ਕਹਿੰਦੇ ਮੈਂ ਬੜੇ ਭਾਗਾਂ ਵਾਲਾ ਹਾਂ, ਕਿਉਂਕਿ ਮੇਰੇ ਹਿਰਦੇ